ਗੋਦਾਸਪੁਰ ਦੇ ਪਿੰਡ ਬੱਬੇ ਹਾਲੀ ਵਿੱਚ ਕੋਰ ਕਮੇਟੀ ਦੇ ਪ੍ਰਧਾਨ ਗੁਰਬਚਨ ਸਿੰਘ ਬੱਬੇ ਹਾਲੀ ਦੀ ਅਗਵਾਈ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੀਤ ਪੈਲਸ ਵਿਖੇ ਇੱਕ ਵੱਡੀ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਵਰਕਰਾਂ ਨੂੰ ਮੈਂਬਰਸ਼ਿਪ ਸਲਿੱਪਾਂ ਵਾਲੀਆਂ ਕਾਪੀਆਂ ਦਿੱਤੀਆਂ ਗਈਆਂ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕਰਵਾਈ ਜਾ ਸਕੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਘਰ ਘਰ ਜਾ ਕੇ ਲੋਕਾਂ ਨੂੰ ਮੈਂਬਰਸ਼ਿਪ ਨਾਲ ਜੋੜ ਸਕਣ ਜਾਣਕਾਰੀ ਦਿੰਦਿਆਂ ਹੋਇਆਂ ਕੋਰ ਕਮੇਟੀ ਦੇ ਪ੍ਰਧਾਨ ਗੁਰ ਵਚਨ ਸਿੰਘ ਬੱਬੇਹਾਲੀ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਅਤੇ ਕਾਰਜਕਾਰੀ ਪ੍ਰਧਾਨ ਪੰਡਾਲ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਵਿੱਚ ਵੱਧ ਤੋਂ ਵੱਧ ਲੋਕ ਭਾਗ ਲੈ ਸਕਣਗੇ ਇਸ ਦੇ ਲਈ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਹ ਮੈਂਬਰ ਪੂਰੀ ਤਰ੍ਹਾਂ ਨਾਲ ਅਸਲੀ ਹੋਣਗੇ ਕਿਉਂਕਿ ਮੈਂਬਰਸ਼ਿਪ ਦੇ ਨਾਲ ਜਿਸ ਆਧਾਰ ਕਾਰਡ ਨੰਬਰ ਅਤੇ ਵੋਟਰ ਕਾਰਡ ਦਾ ਲੋਗੋ ਅਤੇ ਨੰਬਰ ਵੀ ਲਾਏ ਜਾਣਗੇ ਜਿਸ ਸੰਬੰਧੀ ਅੱਜ ਪਿੰਡ ਬੱਬੇਹਾਲੀ ਵਿੱਚ ਇੱਕ ਵਿਸ਼ਾਲ ਮੀਟਿੰਗ ਕੀਤੀ ਗਈ ਅਤੇ ਇਸ ਮੀਟਿੰਗ ਵਿੱਚ ਬਹੁਤ ਸਾਰੇ ਵਰਕਰ ਆਏ ਨੇ ਉਹਨਾਂ ਨੂੰ ਮੈਂਬਰਸ਼ਿਪ ਕਾਪੀਆਂ ਵੀ ਦਿੱਤੀਆਂ ਗਈਆਂ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕ ਅਕਾਲੀ ਦਲ ਵਿੱਚ ਸ਼ਾਮਿਲ ਹੋ ਸਕਣ। ਵੇਖੋ ਜੋ ਪਾਰਟੀ ਪ੍ਰੋਗਰਾਮ ਹੈ ਸਦਾ ਸਿੰਘ ਸਿੰਘ ਜੀ ਬਾਦਲ ਵੱਲੋਂ ਤੇ ਭੁੰਜੜ ਸਾਹਿਬ ਵੱਲੋਂ ਜੋ ਕਾਰਜਕਾਰੀ ਪ੍ਰਧਾਨ ਨੇ ਕਿ ਅਕਾਲੀ ਦਲ ਦੀ ਭਰਤੀ ਜਿਹੜੀ ਕਰਨੀ ਹੈ ਤੇ ਮੈਂਬਰਸ਼ਿਪ ਵੱਧ-ਵੱਧ ਬਣਾਓ ਤੇ ਅਸਲ ਭਰਤੀ ਕਰਨੀ ਆ ਜਿੰਨਾ ਆਧਾਰ ਕਾਰਡ ਦਾ ਨੰਬਰ ਵੀ ਲੱਗੇ ਤੇ ਵੋਟਰ ਵੀ ਨਾਲ ਨੰਬਰ ਹੋਏ ਤੇ ਮਤਲਬ ਜੋ ਕੁਝ ਵੀ ਹੈਗਾ ਮਤਲਬ ਇਹ ਮੋਬਾਈਲ ਨੰਬਰ ਵੀ ਨਾਲ ਲੱਗੇ ਤੇ ਅੱਜ ਬੜੀ ਵੱਡੀ ਮੀਟਿੰਗ ਹੋਈ ਹੈ ਤੁਸੀਂ ਵੇਖਿਆ ਕਿ ਕੋਈ ਟੈਲੀਫੋਨ ਦੇ ਉੱਤੇ ਮੋਬਾਈਲ ਤੇ ਕਾਲ ਕੀਤੀ ਆ ਤੇ ਸਾਰਾ ਇਹ ਪੈਸਾ ਜਿਹੜਾ ਭਰਿਆ ਤੇ ਮੈਂ ਮਹਿਸੂਸ ਕਰਨਾ ਕਿ ਸਾਨੂੰ ਜਿਹੜੀਆਂ ਕਾਪੀਆਂ ਨੇ ਭਰਤੀ ਵਾਲੀਆਂ ਹੋਰ ਮੰਗਉਣੀਆਂ ਪੈਣਗੀਆਂ ਤੇ ਬੜਾ ਤਸ਼ਾਹ ਹੈ ਲੋਕਾਂ 'ਚ ਸਰ ਇਹਦੀ ਚੋਣ ਕਿੱਦਾਂ ਹੋਏਗੀ ਕਿੱਦਾਂ ਪਿੰਡਾਂ ਸਤਾਰਾਂ ਦੇ ਉੱਪਰ ਜਾਂ ਬੂਸਤਾਂ ਦੇ ਉੱਪਰ ਕਿੱਦਾਂ ਇਹਦੀ ਚੋਣ ਜਿਹੜੀ ਕੀਤੀ ਜਾ ਰਹੀ ਹੈ ਇਹ ਵੇਖੋ ਜਿਹੜੇ ਵਰਕਰ ਸਾਡੇ ਪਿੰਡ ਲੈਵਲ ਤੇ ਮਹੱਲੇ ਲੈਵਲ ਤੇ ਕਾਪੀਆਂ ਖੜ੍ਹ ਰਹੇ ਨੇ ਤੇ ਇੱਕ ਕਾਪੀ ਦੇ ਵਿੱਚ ਜਿਹੜੀ ਆ ਇਹ 100 ਪਰਚੀ ਹੈ ਤੇ ਇੱਕ ਡੈਲੀਗੇਟ ਬਣਨਾ ਫਿਰ ਇਹ ਇਦਾਂ ਹੀ ਫਿਰ ਜ਼ਿਲ੍ਹਾ ਲੈਵਲ ਤੇ ਡੈਲੀਗੇਟ ਬਣਨੇ ਨੇ ਉਹ ਜ਼ਿਲ੍ਹੇ ਦੇ ਜਿਹੜੇ ਡੈਲੀਗੇਟ ਬਣਨਗੇ ਉਹਦੇ ਚੋਂ ਫਿਰ ਪੰਜਾਬ ਲੈਵਲ ਤੇ ਜਿਹੜੀ ਆ ਚੋਣ ਹੋਏਗੀ ਤੇ ਪ੍ਰਧਾਨ ਬਣਨਗੇ ਤੇ ਚੋਣ ਚਲੋ ਸ਼ੁਰੂ ਵੀ ਹੋ ਗਈ ਆ ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਸ਼੍ਰੋਮਣੀ ਕਾਲੀ ਦਲ ਦੇ ਉੱਤੇ ਮਾੜਾ ਸਮਾਂ ਵੀ ਆਇਆ ਪਰ ਆਪਣੀ ਝੋਲੀ ਦੇ ਵਿੱਚ ਸਾਰਾ ਕੁਝ ਲੈਣ ਦੇ ਬਾਵਜੂਦ ਵੀ ਵਿਰੋਧੀ ਜਿੱਦਾਂ ਸ਼ਬਦੀ ਹਮਲੇ ਕਰਦੇ ਪਏ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਵਿਰੋਧੀ ਵੇਖੋ ਇਹ ਇੱਕ ਮਤਲਬ ਜਿਹੜਾ ਵਿਰੋਧ ਕਿਸੇ ਨੇ ਕਰਨਾ ਹੈ ਕਿਸੇ ਬੰਦੇ ਦਾ ਵਿਅਕਤੀਗਤ ਲੀਡਰ ਦਾ ਵੀ ਲੋਕਾਂ ਨੂੰ ਪਤਾ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਚਸਦਾਸ ਮੀਰ ਸਿੰਘ ਜੀ ਬਾਦਲ ਪ੍ਰਧਾਨ ਬਣਦੇ ਨੇ ਤੇ ਅਕਾਲੀ ਦਲ ਤਕੜਾ ਹੁੰਦਾ ਤਾਂ ਸਰਕਾਰ ਬਣਨ ਦਾ ਵੀ ਮੁੱਢ ਬਣਦਾ ਤੇ ਉਹ ਵਿਰੋਧੀ ਫਿਰ ਉਸੇ ਬੰਦੇ ਨੂੰ ਹੀ ਤੇ ਉਸ ਪਾਰਟੀ ਨੂੰ ਬਹੁਤਾ ਬਦਨਾਮ ਕਰਦੇ ਨੇ ਤੇ ਇਸ ਦਾ 2022 ਜੀ ਬਾਦਲ ਨੇ ਪ੍ਰਧਾਨ ਬਣਨਾ ਇਹ ਚ ਕੋਈ ਦੂਰ ਹੈਵਾ ਨਹੀਂ ਭੁੰਦਰ ਸਾਹਿਬ ਵੀ ਚਾਹੁੰਦੇ ਨੇ ਭਰਤੀ ਵਾਲੇ ਡੈਡੀਕੇਟ ਵੀ ਚਾਹੁੰਦੇ ਨੇ ਤੇ ਵਰਕਰ ਵੀ ਚਾਹੁੰਦੇ ਨੇ ਤੇ ਇਸ ਕਰਕੇ ਪ੍ਰਧਾਨ ਤੇ ਸਾਡੇ ਕਲੀਅਰ ਹੀ ਨੇ ਕਿ ਉਹ ਹੀ ਬਣਨਗੇ ਕੋਈ 5 ਸਾਲ ਹੋ ਗਏ ਨੇ 5 ਸਾਲਾਂ ਬਾਅਦ ਨਵੀਂ ਚੋਣ ਆਉਂਦੀ ਆ ਇਹ ਨਵੀਂ ਚੋਣ ਦੀ ਪ੍ਰਕਿਰਿਆ ਜਿਹੜੀ ਆ ਉਹ ਸਿਸਟਮ ਦੇ ਮੁਤਾਬਕ ਬਣਾਇਆ ਜਾਏਗਾ ਸਰ ਵਿਰੋਧੀ ਉਹ ਵੀ ਨਹੀਂ کہہ ਸਕਦਾ ਜਿਹੜੇ ਲੋਕ ਆਨੰਦ ਮਾਣ ਕੇ ਵਜੇਰੀਆਂ ਹਟਾ ਗਏ ਉਹੀ ਅੱਜ ਸਵਾਲ ਚੁੱਕਦੇ ਨੇ ਚਰੋਂ ਤਾਂ ਉਹਦੀ ਮਰਜ਼ੀ ਆ ਫਿਰ ਇਹ ਤੇ ਇਹ ਤੇ ਹੁਣ ਲੋਕ ਹੀ ਦੱਸਣਗੇ ਉਹ ਮੰਨਦ ਰੱਖੀ ਕਿ ਚਾਹੀਦਾ ਹੈ ਤੇ ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਪਰ ਹੁਣ ਕਿਸ ਚੀਜ਼ ਦੀ ਲੜਾਈ ਆ ਹੁਣ ਇਹ ਆਂਦੇ ਨੇ ਵੀ ਸਾਨੂੰ ਮੰਨਾ ਲਓ ਗੱਲ ਵਿੱਚ ਆ ਆ ਤੇ ਪ੍ਰਧਾਨ ਹੁਣ ਇਹਦੇ ਬਣਾਉਣਾ ਬਣਾਣਾ ਕਿਸੇ ਨੂੰ ਨਹੀਂ ਤੁਸੀਂ ਆਪਣਾ ਕੰਮ ਕਰੋ ਤੇ ਭਰਤੀ ਕਰ ਲਓ ਜਿਹੜਾ ਭਰਤੀ ਦੇ ਵਿੱਚ ਆਦਾਗੇ ਆ ਜੇ ਤਾਂ ਸਾਰੇ ਇਸ ਸਿਸਟਮ ਨੂੰ ਕਿਦਾਂ ਦੇਖਦੇ ਜੋ ਚੱਲਿਆ ਆ ਨੇ ਕੋਈ ਚੱਲਿਆ ਨਹੀਂਗਾ ਮਾੜੀ ਮੁੱਟੀ ਦੇ ਵਿਰੋਧ ਆ ਹਰ ਬੰਦੇ ਦੀ ਹੁੰਦੀ ਆ ਨਾ ਜਿਹਨੇ ਕੰਮ ਕਰਨਾ ਉਹਦੀ ਵਿਰੋਧ ਆਈ ਆ ਹੁਣ ਛੋਟੇ ਲੈਵਲ ਤੇ ਵੇਖ ਲੋ ਠਾ ਤੀਆਂ ਵੇਖ ਲੋ ਜਿਹੜੇ ਬੰਦੇ ਸਾਡੇ ਵਰਕਰ ਪਿੰਡਾਂ ਚ ਉਹਨਾਂ ਦੀ ਵਿਰੋਧ ਆ ਇਹਦਾ ਪੰਜਾਬ ਲੈਵਲ ਤੇ ਜਿਹੜਾ ਬੰਦਾ ਕੰਮ ਕਰਦਾ ਉਹਦੇ ਲੋਕਾਂ ਨੂੰ ਵਿਰਧ ਬੁਲਣਾ ਜਿਹੜੇ ਵਰਕਰ ਨਾਰਾਜ਼ ਹੋਏ ਉਹਨਾਂ ਨੂੰ ਮਨਾਇਆ ਜਾਏਗਾ ਉਹ ਪ੍ਰਧਾਨ ਸਾਹਿਬ ਤੇ ਹੀ ਆ ਜੇ ਉਹ ਆਪਣੀ ਗਲਤੀ ਮੰਨ ਕੇ ਜਾਂ ਸਾਰੀ ਗੱਲ ਨੂੰ ਠੀਕ ਕਰਕੇ ਵਿਸ਼ਵਾਸ ਦਿਵਾਉਂਦੇ ਨੇ ਤਾਂ ਮਨਾ ਲਣਗੇ ਰਾਜ ਨਵੇਂ ਜੀ ਤੇ ਫਾਇਦਾ ਹੀ ਆ ਪਰ ਕਈਆਂ ਸੋਹੇ ਖਾਦੀ ਆ ਵੀ ਬੁਲਣਾ ਪ੍ਰਧਾਨ ਵਿਚੇ ਬਾਲ ਦੇ ਉਲਟਿਆ ਤੇ ਬੋਲ ਬਾਲਿਆ ਵੇਖੋ ਇੱਕ ਬੜਾ ਵਧੀਆ ਕੋਈ ਸਿੰਗਰ ਹੋਏ ਨਾ ਤੇ ਬੜੀ ਵਧੀਆ ਆਵਾਜ਼ ਉਹਦਾ ਵੀ ਗਾਣਾ ਰੋਜ਼ ਰੋਜ਼ ਲੋਕੀ ਨਹੀਂ ਸੁਣਦੇ ਇਹਨਾਂ ਦੀ ਹੋ ਰੋਜ਼ ਰੋਜ਼ ਕਹਿੰਦੇ ਗੱਲ ਸੁਣਨੀ ਆ ਜੋ ਇਹਨਾਂ ਬੋਲਣਾ ਬੋਲਣਾ ਇਹ ਹੋਰ ਬੋਲਣਾ ਹੋਰ ਬੋਲੋ ਬਾਕੀ ਪ੍ਰਧਾਨ ਸਾਹਿਬ ਦੀ ਮਰਜ਼ੀ ਆ ਸਰ ਇਹ ਲੋਕ ਚੁਣ ਰਹੇ ਆ ਹੁਣ ਪ੍ਰਧਾਨ ਜਿਹੜੇ ਚੁਣਨਗੇ ਲੋਕ ਚੁਣਦੇ ਆ ਆਪਣੀ ਮੈਂਬਰਸ਼ਿਪ ਜਿਹੜੀ ਬਿਲਕੁਲ ਲੋਕੀ ਚੁਣਨਗੇ ਲੋਕੀ ਪਰਚੀਆਂ ਖੰਡੇ ਨੇ ਔਰ ਸੈਕੂਲਰ ਪਾਰਟੀ ਆ ਇਹ ਨੀਰੀ ਕੋਈ ਸਿੱਖਾਂ ਦੀ ਭਰਤੀ ਨਹੀਂ ਜਾਂ ਕੋਈ ਇੱਕ ਇਹ ਜਿਹੜਾ ਮਰਜੀ ਜਿੰਨੇ ਵੀ ਸਾਰੇ ਬੰਦੇ ਸਾਰੇ ਦੇ ਮੈਂਬਰ ਬਣਨੇ ਆ ਅਕਾਲ ਤਖਤ ਦੀ ਤੁਸੀਂ ਉੱਪਰ ਗੱਲ ਕੀਤੀ ਜੱਜਦਾਰਾਂ ਦੀ ਉਹਨੂੰ ਲੈ ਕੇ ਵੀ ਸੁਆਚੁਕੇ ਜਾ ਰਹੇ ਆ ਉਹ ਲੋਕੀ ਕਰਦੇ ਰਹੇ ਨੇ ਅਸੀਂ ਅਕਾਲ ਤਖਤ ਦੇ ਘੜੀ ਮਤਲਬ ਸਿਰ ਚ ਕਹੋਨੇ ਆ ਜੋ ਉਹਦਾ ਹੁਕਮ ਹੈ ਉਹਦੇ ਮੁਤਾਬਿਕ ਕਰ ਰਹੇ ਆ ਭਰਤੀ ਇਹ ਭਰਤੀ ਕਰਦੇ ਆ ਸੀਗਾ ਕਮੇਟੀ ਬਣੀ ਹੈ ਕਮੇਟੀ ਨਿਗਰਾਨੀ ਕਰਲੇ ਕਮੇਟੀ ਨੇ ਅਸੀਂ ਕਿਹੜਾ ਕਮੇਟੀ ਭੰਗ ਕਰ ਦਿੱਤੀ ਆ ਉਹ ਐਵੇਂ ਗੱਲਾਂ ਅਖਬਾਰਾਂ ਚ ਕੋਈ ਇਧਰੋਂ ਲਾ ਦਿੰਦਾ ਕੋਈ ਇਧਰੋਂ ਲਾ ਦਿੰਦਾ ਕੋਈ ਗੱਲ ਨਹੀਂ